ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦਰਸਲ ਸੜਕੀ ਹਾਦਸੇ ਦਾ ਹੈ ਨੌਜਵਾਨ ਸ਼ਿਕਾਰ ਬਣਿਆ ਹੈ ਅਣਪਛਾਤੇ ਵਾਹਨ ਦੇ ਵੱਲੋਂ ਇਸ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਤਾਂ ਹੁਸ਼ਿਆਰਪੁਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਦਰਜ ਕਿ ਪੰਜਾਬ ਦੇ ਵਿੱਚ ਲਗਾਤਾਰ ਸੰਗਣੀ ਧੁੰਦ ਪੈ ਰਹੀ ਹੈ ਅਜਿਹੇ ਦੇ ਵਿੱਚ ਹਾਦਸੇ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਨੂੰ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤਾਂ ਦਮ ਤੋੜ ਦਿੱਤੇ ਨੇ ਇੱਕ ਨੌਜਵਾਨ ਨੇ ਤਾਂ ਸੜਕੀ ਹਾਦਸਾ ਇੱਕ ਨੌਜਵਾਨ ਦੀ ਮੌਤ ਦਾ ਜੋ ਕਾਰਨ ਬਣਿਆ ਹੈ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਤੇ ਚਿੰਤਪੁਰਨੀ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਸੰਗਤ ਨੇ ਤੋਂ ਇਸ ਹਾਦਸੇ ਦਾ ਕਾਰਨ ਦੱਸੀ ਜਾ ਰਹੀ ਹੈ ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦੀ ਜਿਹੜੀ ਗਰਦਨ ਹੈ ਉਹ ਧੜ ਤੋਂ ਅਲੱਗ ਹੋ ਗਈ ਹੈ ਤਸਵੀਰਾਂ ਇੰਨੀਆਂ ਉਹ ਖੋਫਨਾਕ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਦੱਸ ਦੇ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਸੜਕੀ ਹਾਦਸੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ ਕੋਰਾ ਸੰਗਨੇਤੰਦ ਜੋ ਪੈ ਰਹੀ ਹੈ ਜੋ ਹਾਦਸੇ ਨੂੰ ਨਿਯੋਤਾ ਦੇ ਰਹੀ ਹੈ ਤਾਂ ਜਇਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਸੜਕੀ ਹਾਦਸੇ ਨੇ ਇੱਕ ਘਰ ਦਾ ਚਿਰਾਗ 부ਜਾ ਦਿੱਤਾ ਹੈ ਮੌਕੇ ਤੇ ਹੀ ਨੌਜਵਾਨ ਦੇ ਜੋ ਮੌਤ ਹੋ ਗਈ ਹੈ ਹਾਲਾਂਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ ਜਿਹੜਾ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸ ਦੇ ਪਰਿਵਾਰਕ ਮੈਂਬਰ ਵੀ ਜੋ ਮੌਕੇ ਤੇ ਪਹੁੰਚੇ ਨੇ ਤੇ ਹੁਸ਼ਿਆਰਪੁਰ ਦੇ ਚਿੰਤਪੁਰਨੀ ਮਾਰਗ ਦੇ ਉੱਤੇ ਹਾਦਸਾ ਵਾਪਰਿਆ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਫਿਲਹਾਲ 22 25 ਸਾਲ ਦੀ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀਆਂ ਦਾ ਤੁਹਾਨੂੰ ਉਹ ਵਿਸਥਾਰ ਦਿੰਦੇ ਆਂ ਹੁਣ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਦੁਆਰਾ ਫੋਨ ਕੀਤਾ ਬੋਲਦੇ ਮੁੰਡਾ ਖਤਮ ਹੋ ਗਿਆ ਫਿਰ ਮੈਂ ਆਇਆ ਇੱਥੇ ਤੇ ਪੁਲਿਸ ਵਾਲੇ ਕੀ ਕਹਿ ਰਹੇ ਹੁਣ ਪੁਲਸ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਬੋਲਦੇ ਕਿ ਗੱਡੀ ਛੁੜਾ ਗਏ ਕੋਈ ਉੱਪਰ ਤੇ ਕੀ ਕੰਮ ਕਰਦਾ ਸੀਗੇ ਤੇ ਛੋਲੇ ਕੁਲਚੇ ਦਾ ਕੰਮ ਕਰਦਾ ਸੀ ਕਿੰਨੀ ਉਮਰ ਸੀ ਇਹਦੀ ਇਹਦੀ ਹੋਣੀ ਹੈ 24 24 25 ਸਾਲ ਦੇ ਘੜੀ ਇਹ ਇੱਕ ਤਲਾ ਮਿਲਦੀ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਤੇ ਨੌਕਵਾਰ ਦੀ ਮੌਕੇ ਤੇ ਲੋਟ ਹੋ ਗਈ ਆ ਕੀ ਨਾਮ ਉਸ ਦਾ ਇਹਦਾ ਅਜੇ ਮਾਰ ਨਾਮ ਪਤਾ ਲੱਗਾ ਹਾਂਜੀ ਕਿੱਥੇ ਦਾ ਰਹਿਣਾ ਹੁੰਦਾ ਸੀਗੇ ਇਹ ਐਸਬਲੇ ਤੇ ਚੋਹਾਲ ਦਾ ਪਤਾ ਲੱਗਾ ਕਿ ਚੋਹਾਲਦਾਰਾਂ ਨੇ ਆਲਾ ਬਾਕੀ ਵੈਰੀਫਾਈ ਕਰ ਰਹੇ ਆ ਅੱਛਾ ਜੋ ਵਿਉਦੇ ਬਾਰਸ ਦੱਸਣ ਦੇ ਬਿਆਨ ਕੰਮ ਆਊਗਾ ਕਿ ਨਾ ਹੋਇਆ ਐਕਸੀਡੈਂਟ ਪਤਾ ਕੁਛ ਨਹੀਂ ਅੱਜ ਤੱਕ ਗੱਡੀ ਦੇ ਬਾਰੇ ਕੋਈ ਪਤਾ ਨਹੀਂ ਦਾ ਨਾਮ ਨਹੀਂ ਕਿਹਾ ਉਹ ਵੈਰੀਫਾਈ ਕਰਾਂਗੇ ਜੋ ਵੀ ਤੱਕ ਸਾਹਮਣੇ ਆਉਣਗੇ ਉਹਨਾਂ ਬਾਰੇ ਫੋਨ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਪੰਜਾਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਸੰਘਣੀ ਧੁੰਦ ਦਾ ਕਹਿਰ ਜਾ ਰਿਹਾ ਜੋ ਕਿ ਕਈ ਹਾਦਸਿਆਂ ਨੂੰ ਨਿਯੋਤਾ ਵੀ ਦੇ ਰਹੀ ਹੈ ਤਾਂ ਅਜਿਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦਰਸਲ ਸੜਕੀ ਹਾਦਸੇ ਦਾ ਹੈ ਨੌਜਵਾਨ ਸ਼ਿਕਾਰ ਬਣਿਆ ਹੈ ਅਣਪਛਾਤੇ ਵਾਹਨ ਦੇ ਵੱਲੋਂ ਇਸ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਤਾਂ ਹੁਸ਼ਿਆਰਪੁਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਦਰ ਜਿਹੀ ਪੰਜਾਬ ਦੇ ਵਿੱਚ ਲਗਾਤਾਰ ਸੰਗਣੀ ਧੁੰਦ ਪੈ ਰਹੀ ਹੈ ਅਜਿਹੇ ਦੇ ਵਿੱਚ ਹਾਦਸਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਨੂੰ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤਾਂ ਦਮ ਤੋੜ ਦਿੱਤੇ ਨੇ ਇੱਕ ਨੌਜਵਾਨ ਨੇ ਤਾਂ ਸੜਕੀ ਹਾਦਸਾ ਇੱਕ ਨੌਜਵਾਨ ਦੀ ਮੌਤ ਦਾ ਜੋ ਕਾਰਨ ਬਣਿਆ ਹੈ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਚਿੰਤਪੁਰ ਨੇ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਸੰਗਤ ਦੇ ਤੋਂ ਇਸ ਹਾਦਸੇ ਦਾ ਕਾਰਨ ਦੱਸੀ ਜਾ ਰਹੀ ਹੈ ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦੀ ਜਿਹੜੀ ਗਰਦਨ ਹੈ ਉਹ ਧੜ ਤੋਂ ਅਲੱਗ ਹੋ ਗਈ ਹੈ ਤਸਵੀਰਾਂ ਇੰਨੀਆਂ ਉਹ ਖੋਫਨਾਕ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਦੱਸਦੇ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਸੜਕੀ ਹਾਦਸੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ ਕੋਰਾ ਸੰਗਨੇ ਤੰਦ ਜੋ ਪੈ ਰਹੀ ਹੈ ਜੋ ਹਾਦਸਿਆਂ ਨੂੰ ਨਿਯੋਤਾ ਦੇ ਰਹੀ ਹੈ ਤਾਂ ਅਜਿਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਸੜਕੀ ਹਾਦਸੇ ਨੇ ਇੱਕ ਘਰ ਦਾ ਚਿਰਾਗ ਬੁਝਾ ਦਿੱਤਾ ਹੈ ਮੌਕੇ ਤੇ ਹੀ ਨੌਜਵਾਨ ਦੇ ਜੋ ਮੌਤ ਹੋ ਗਈ ਹੈ ਹਾਲਾਂਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ ਜਿਹੜਾ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸ ਦੇ ਪਰਿਵਾਰਕ ਮੈਂਬਰ ਵੀ ਜੋ ਮੌਕੇ ਤੇ ਪਹੁੰਚੇ ਨੇ ਤੇ ਹੁਸ਼ਿਆਰਪੁਰ ਦੇ ਚਿੰਤਪੁਰਨੀ ਮਾਰਗ ਦੇ ਉੱਤੇ ਹਾਦਸਾ ਵਾਪਰਿਆ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਫਿਲਹਾਲ 24-25 ਸਾਲ ਦੀ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤਾਂ ਕਿ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀਆਂ ਦਾ ਤੁਹਾਨੂੰ ਉਹ ਸੁਣਾ ਦਿੰਦੇ ਆ। ਉਹਨਾਂ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਦੁਆਰਾ ਫੋਨ ਕੀਤਾ ਬੋਲਦੇ ਮੁੰਡਾ ਖਤਮ ਹੋ ਗਿਆ ਫਿਰ ਮੈਂ ਆਇਆ ਇੱਥੇ ਤੇ ਪੁਲਿਸ ਵਾਲੇ ਕੀ ਕਹਿ ਰਹੇ ਹੁਣ ਉਹ ਡਰ ਇਹ ਨਾਲ ਲੱਦੇ ਕੋਈ ਗੱਲ ਨਹੀਂ ਹੋਈ ਬੋਲਦੇ ਕਿ ਗੱਡੀ ਚੜਾ ਗਏ ਕੋਈ ਉੱਪਰ ਤੇ ਕੀ ਕੰਮ ਕਰਦਾ ਸੀਗੇ ਤੇ ਛੋਲੇ ਕੁਲਚੇ ਦਾ ਕੰਮ ਕਰਦਾ ਸੀ ਕਿੰਨੀ ਉਮਰ ਸੀ ਇਹਦੀ ਏਡੀ ਹੋਣੀ ਹੈ 24 24 25 ਸਾਲ ਦੇ ਕਰੀਬ ਇਹ ਇੱਕ ਤਲਾ ਮਿਲਦੀ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਤੇ ਨੌਗਵਾਰ ਦੀ ਮੌਕੇ ਤੇ ਮੌਤ ਹੋ ਗਈ ਆ ਕੀ ਨਾਮ ਅਸਰੇ ਦਾ ਅਜੇ ਇੱਕ ਮਾਰਨਾ ਪਤਾ ਲੱਗਾ ਹਾਂਜੀ ਕਿੱਥੇ ਦਾ ਰਹਿਣਾ ਹੁੰਦਾ ਸੀਗੇ ਇਹ ਐਸਵੇਲੇ ਤੇ ਚੋਹਾਲ ਦਾ ਪਤਾ ਲੱਗਾ ਕਿ ਚੋਹਾਲ ਦਾ ਰਹਿਣ ਵਾਲਾ ਬਾਕੀ ਵੈਰੀਫਾਈ ਕਰ ਰਹੇ ਆ ਅੱਛਾ ਉਹ ਬੀਓ ਦੇ ਬਾਰਸ ਦੱਸਣ ਦੇ ਬਿਆਨ سامنے ਆਊਗਾ ਕਿ ਨਾ ਹੋਇਆ ਐਕਸੀਡੈਂਟ ਪਤਾ ਕੁਝ ਨਹੀਂ ਅੰਨੇ ਤੱਕ ਗੱਡੀ ਦੇ ਬਾਰੇ ਕੋਈ ਪਤਾ ਨਹੀਂ ਦਾ ਨਾਮ ਨਹੀਂ ਪਿਆ ਉਹ ਵੈਰੀਫਾਈ ਕਰਾਂਗੇ ਜੋ ਵੀ ਸਾਹਮਣੇ ਆਉਣਗੇ ਉਹਦਾ ਬਾਰੇ ਫੋਨ ਆਇਆ ਹ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਪੰਜਾਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਸੰਘਣੀ ਧੁੰਦ ਦਾ ਕਹਿਰ جاری ਹੈ ਜੋ ਕਿ ਕਈ ਹਾਦਸਿਆਂ ਨੂੰ ਨ्योता ਵੀ ਦੇ ਰਹੀ ਹੈ ਤਾਂ ਅਜੇਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦਰਸਲ ਸੜਕੀ ਹਾਦਸੇ ਦਾ ਹੈ ਨੌਜਵਾਨ ਸ਼ਿਕਾਰ ਬਣਿਆ ਹੈ ਅਣਪਛਾਤੇ ਵਾਹਨ ਦੇ ਵੱਲੋਂ ਇਸ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਤਾਂ ਹੁਸ਼ਿਆਰਪੁਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਦਰਜ ਕਿ ਪੰਜਾਬ ਦੇ ਵਿੱਚ ਲਗਾਤਾਰ ਸੰਗਣੀ ਧੁੰਦ ਪੈ ਰਹੀ ਹੈ ਅਜਿਹੇ ਦੇ ਵਿੱਚ ਹਾਦਸੇ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਨੂੰ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤਾਂ ਦਮ ਤੋੜ ਦਿੱਤੇ ਨੇ ਇੱਕ ਨੌਜਵਾਨ ਨੇ ਤਾਂ ਸੜਕੀ ਹਾਦਸਾ ਇੱਕ ਨੌਜਵਾਨ ਦੀ ਮੌਤ ਦਾ ਜੋ ਕਾਰਨ ਬਣਿਆ ਹੈ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਚਿੰਤਪੁਰਨੀ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਸੰਗਤ ਦੇ ਤੋਂ ਹ ਇਸ ਹਾਦਸੇ ਦਾ ਕਾਰਨ ਦੱਸੀ ਜਾ ਰਹੀ ਹੈ ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦੀ ਜਿਹੜੀ ਗਰਦਨ ਹੈ ਉਹ ਧੜ ਤੋਂ ਅਲੱਗ ਹੋ ਗਈ ਹੈ ਤਸਵੀਰਾਂ ਇੰਨੀਆਂ ਉਹ ਖੋਫਨਾਕ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਦੱਸ ਦੇ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਸੜਕੀ ਹਾਦਸੇ ਨੇ ਉਹ ਲਗਾਤਾਰ ਵੱਧੇ ਜਾ ਰਹੇ ਨੇ ਕੋਰਾ ਸੰਗਨੇਤੰਦ ਜੋ ਪੈ ਰਹੀ ਹੈ ਜੋ ਹਾਦਸੇ ਨੂੰ ਨਿਯੋਤਾ ਦੇ ਰਹੀ ਹੈ ਤਾਂ ਜਇਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਸੜਕੀ ਹਾਦਸੇ ਨੇ ਇੱਕ ਕਾਰ ਦਾ ਚਿਰਾਗ 부ਜਾ ਦਿੱਤਾ ਹੈ ਮੌਕੇ ਤੇ ਹੀ ਨੌਜਵਾਨ ਦੇ ਜੋ ਮੌਤ ਹੋ ਗਈ ਹੈ ਹਾਲਾਂਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ ਜਿਹੜਾ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸ ਦੇ ਪਰਿਵਾਰਕ ਮੈਂਬਰ ਵੀ ਜੋ ਮੌਕੇ ਤੇ ਪਹੁੰਚੇ ਨੇ ਤੇ ਹੁਸ਼ਿਆਰਪੁਰ ਦੇ ਚਿੰਤਪੁਰਨੀ ਮਾਰਗ ਦੇ ਉੱਤੇ ਹਾਦਸਾ ਵਾਪਰਿਆ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਫਿਲਹਾਲ 24-25 ਸਾਲ ਦੀ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤਾਂ ਕਿ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀਆਂ ਦਾ ਤੁਹਾਨੂੰ ਉਹ ਸੁਣਾ ਦਿੰਦੇ ਆਂ ਹੋਣਾ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਦੁਆਰਾ ਫੋਨ ਕੀਤਾ ਬੋਲਦੇ ਮੁੰਡਾ ਖਤਮ ਹੋ ਗਿਆ ਫਿਰ ਮੈਂ ਆਇਆ ਇੱਥੇ ਤੇ ਪੁਲਿਸ ਵਾਲੇ ਕੀ ਕਹਿ ਰਹੇ ਹੁਣ ਕੋਈ ਫਰਿਆਦ ਨਾਲ ਕੋਈ ਗੱਲ ਨਹੀਂ ਹੋਈ ਬੋਲਦੇ ਪੰਜਾਬ ਅਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਸੰਘਣੀ ਧੁੰਦ ਦਾ ਕਹਿਰ جاری ਹੈ ਜੋ ਕਿ ਕਈ ਹਾਦਸਿਆਂ ਨੂੰ ਨ्योता ਵੀ ਦੇ ਰਹੀ ਹੈ ਤਾਂ ਅਜੇਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦਰਸਲ ਸੜਕੀ ਹਾਦਸੇ ਦਾ ਹੈ ਨੌਜਵਾਨ ਸ਼ਿਕਾਰ ਬਣਿਆ ਹੈ ਅਣਪਛਾਤੇ ਵਾਹਨ ਦੇ ਵੱਲੋਂ ਇਸ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਤਾਂ ਹੁਸ਼ਿਆਰਪੁਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਦਰਜ ਕਿ ਪੰਜਾਬ ਦੇ ਵਿੱਚ ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ ਅਜਿਹੇ ਦੇ ਵਿੱਚ ਹਾਦਸਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੇहद ਦਰਦਨਾਕ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਨੂੰ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤਾਂ ਦਮ ਤੋੜ ਦਿੱਤੇ ਨੇ ਇੱਕ ਨੌਜਵਾਨ ਨੇ ਤਾਂ ਸੜਕੀ ਹਾਦਸਾ ਇੱਕ ਨੌਜਵਾਨ ਦੀ ਮੌਤ ਦਾ ਜੋ ਕਾਰਨ ਬਣਿਆ ਹੈ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਤੇ ਚਿੰਤਪੁਰਨੀ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਸੰਗਤਿਤ ਹੁੰਦਾ ਇਸ ਹਾਥੇ ਦਾ ਕਾਰਨ ਦੱਸੀ ਜਾ ਰਹੀ ਹੈ ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦੀ ਜਿਹੜੀ ਗਰਦਨ ਹੈ ਉਹ ਟੜ ਤੋਂ ਅਲੱਗ ਹੋ ਗਈ ਹੈ ਤਸਵੀਰਾਂ ਇੰਨੀਆਂ ਉਹ ਖੋਫਨਾਕ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਦੱਸ ਦੇ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਸੜਕੀ ਹਾਥੇ ਨੇ ਉਹ ਲਗਾਤਾਰ ਵੱਧੇ ਜਾ ਰਹੇ ਨੇ ਕੋਰਾ ਸੰਗਨੇਤੰਦ ਜੋ ਪੈ ਰਹੀ ਹੈ ਜੋ ਹਾਦਸੇ ਨੂੰ ਨਿਯੋਤਾ ਦੇ ਰਹੀ ਹੈ ਤਾਂ ਜਇਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਸੜਕੀ ਹਾਦਸੇ ਨੇ ਇੱਕ ਘਰ ਦਾ ਚਿਰਾਗ 부ਜਾ ਦਿੱਤਾ ਹੈ ਮੌਕੇ ਤੇ ਹੀ ਨੌਜਵਾਨ ਦੇ ਜੋ ਮੌਤ ਹੋ ਗਈ ਹੈ ਹਾਲਾਂਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ ਜਿਹੜਾ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸ ਦੇ ਪਰਿਵਾਰਕ ਮੈਂਬਰ ਵੀ ਜੋ ਮੌਕੇ ਤੇ ਪਹੁੰਚੇ ਨੇ ਤੇ ਹੁਸ਼ਿਆਰਪੁਰ ਦੇ ਚਿੰਤਪੁਰਨੀ ਮਾਰਗ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਫਿਲਹਾਲ 24-25 ਸਾਲ ਦੀ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤਾਂ ਕਿ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀਆਂ ਦਾ ਤੁਹਾਨੂੰ ਉਹ ਸੁਣਾ ਦਿੰਦੇ ਆ। ਉਹ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਦੁਆਰਾ ਫੋਨ ਕੀਤਾ ਬੋਲਦੇ ਮੁੰਡਾ ਖਤਮ ਹੋ ਗਿਆ ਫਿਰ ਮੈਂ ਆਇਆ ਇੱਥੇ ਤੇ ਪੁਲਿਸ ਵਾਲੇ ਕੀ ਕਹਿ ਰਹੇ ਹੁਣ ਫੋਨ ਥੜੇ ਨਾਲ ਲੱਲੇ ਕੋਈ ਗੱਲ ਨਹੀਂ ਹੋਈ ਬੋਲਦੇ ਕਿ ਗੱਡੀ ਝੜਾ ਗਿਆ ਕੋਈ ਉੱਪਰ ਤੇ ਕੀ ਕੰਮ ਕਰਦਾ ਸੀਗੇ ਤੇ ਛੋਲੇ ਕੁਲਚੇ ਦਾ ਕੰਮ ਕਰਦਾ ਸੀ ਕਿੰਨੀ ਉਮਰ ਸੀ ਇਹਦੀ ਇਹਦੀ ਹੋਣੀ 24 24 25 ਸਾਲ ਦੇ ਖੜੀ ਸੀ ਬੱਚਾ ਲੱਗੇ ਕਰਾ ਨੂੰ ਇਹ ਕਿਤਲਾ ਮਿਲਦੀ ਹੈ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਆ ਕੀ ਨਾਮ ਅਸਰ ਇਹਦਾ ਅਜੇ ਇੱਕ ਮਾਰਨਾ ਪਤਾ ਲੱਗਾ ਹਾਂਜੀ ਕਿੱਥੇ ਦਾ ਰਹਿਣ ਵਾਲਾ ਸੀਗੇ ਇਹ ਇਸ ਬਲੇ ਤੇ ਚੋਹਾਲ ਦਾ ਪਤਾ ਲੱਗਾ ਕਿ ਚੋਹਾਲ ਦਾ ਰਹਿਣ ਵਾਲਾ ਬਾਕੀ ਵੈਰੀਫਾਈ ਕਰ ਰਹੇ ਆ ਅੱਛਾ ਉਹ ਨੀ ਉਹਦੇ ਬਾਅਦ ਦੱਸਣ ਦੇ ਬਿਆਨ ਸਾਹਮਣੇ ਆਊਗਾ ਕਿਹਨਾਂ ਹੋਇਆ ਐਕਸੀਡੈਂਟ ਪਤਾ ਕੁਝ ਨਹੀਂ ਅੰਨੇ ਤੱਕ ਗੱਡੀ ਦੇ ਬਾਰੇ ਕੋਈ ਪਤਾ ਨਹੀਂ ਦਾ ਨਾਮ ਨੂੰ ਨਹੀਂ ਪਿਆ ਉਹ ਵੈਰੀਫਾਈ ਕਰਾਂਗੇ ਜੋ ਵੀ 탑 ਸਾਹਮਣੇ ਆਉਣਗੇ ਉਹਦਾ ਬਾਰੇ ਫੋਨ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਪੰਜਾਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਸੰਗਣੀ ਧੁੰਦ ਦਾ ਕਹਿਰ جاری ਹੈ ਜੋ ਕਿ ਕਈ ਹਾਦਸਿਆਂ ਨੂੰ ਨ्योता ਵੀ ਦੇ ਰਹੀ ਹੈ ਤਾਂ ਅਜੇਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦਰਸਲ ਸੜਕੀ ਹਾਦਸੇ ਦਾ ਹੈ ਨੌਜਵਾਨ ਸ਼ਿਕਾਰ ਬਣਿਆ ਹੈ ਅਣਪਛਾਤੇ ਵਾਹਨ ਦੇ ਵੱਲੋਂ ਇਸ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਤਾਂ ਹੁਸ਼ਿਆਰਪੁਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਦਰਜ ਕਿ ਪੰਜਾਬ ਦੇ ਵਿੱਚ ਲਗਾਤਾਰ ਸੰਗਣੀ ਧੁੰਦ ਪੈ ਰਹੀ ਹੈ ਅਜਿਹੇ ਦੇ ਵਿੱਚ ਹਾਦਸੇ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਨੂੰ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤਾਂ ਦਮ ਤੋੜ ਦਿੱਤੇ ਨੇ ਇੱਕ ਨੌਜਵਾਨ ਨੇ ਤਾਂ ਸੜਕੀ ਹਾਦਸਾ ਇੱਕ ਨੌਜਵਾਨ ਦੀ ਮੌਤ ਦਾ ਜੋ ਕਾਰਨ ਬਣਿਆ ਹੈ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਚਿੰਤਪੁਰਨੀ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਸੰਗਤ ਦੇ ਤੋਂ ਹ ਇਸ ਹਾਦਸੇ ਦਾ ਕਾਰਨ ਦੱਸੀ ਜਾ ਰਹੀ ਹੈ ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦੀ ਜਿਹੜੀ ਗਰਦਨ ਹੈ ਉਹ ਧੜ ਤੋਂ ਅਲੱਗ ਹੋ ਗਈ ਹੈ ਤਸਵੀਰਾਂ ਇੰਨੀਆਂ ਉਹ ਖੋਫਨਾਕ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਦੱਸਦੇ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਸੜਕੀ ਹਾਦਸੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ ਕੋਰਾ ਸੰਗਨੇ ਤੰਦ ਜੋ ਪੈ ਰਹੀ ਹੈ ਜੋ ਹਾਦਸਿਆਂ ਨੂੰ ਨਿਯੋਤਾ ਦੇ ਰਹੀ ਹੈ ਤਾਂ ਅਜਿਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਸੜਕੀ ਹਾਦਸੇ ਨੇ ਇੱਕ ਘਰ ਦਾ ਚਿਰਾਗ ਬੁਝਾ ਦਿੱਤਾ ਹੈ ਮੌਕੇ ਤੇ ਹੀ ਨੌਜਵਾਨ ਦੇ ਜੋ ਮੌਤ ਹੋ ਗਈ ਹੈ ਹਾਲਾਂਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ ਜਿਹੜਾ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸ ਦੇ ਪਰਿਵਾਰਕ ਮੈਂਬਰ ਵੀ ਜੋ ਮੌਕੇ ਤੇ ਪਹੁੰਚੇ ਨੇ ਤੇ ਹੁਸ਼ਿਆਰਪੁਰ ਦੇ ਚਿੰਤਪੁਰਨੀ ਮਾਰਗ ਦੇ ਉੱਤੇ ਹਾਦਸਾ ਵਾਪਰਿਆ ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ ਫਿਲਹਾਲ 24-25 ਸਾਲ ਦੀ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤਾਂ ਕਿ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀਆਂ ਦਾ ਤੁਹਾਨੂੰ ਉਹ ਸੁਣਾ ਦਿੰਦੇ ਆਂ ਹੁਣ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਦੁਆਰਾ ਫੋਨ ਕੀਤਾ ਬੋਲਦੇ ਮੁੰਡਾ ਖਤਮ ਹੋ ਗਿਆ ਫਿਰ ਮੈਂ ਆਇਆ ਇੱਥੇ ਤੇ ਪੁਲਿਸ ਵਾਲੇ ਕੀ ਕਹਿ ਰਹੇ ਹੁਣ ਪੁਲਸਰ ਇਹਨਾਂ ਨਾਲ ਕੋਈ ਗੱਲ ਨਹੀਂ ਹੋਈ ਬੋਲਦੇ ਕਿ ਗੱਡੀ ਚੜਾ ਗਿਆ ਕੋਈ ਉੱਪਰ ਤੇ ਕੀ ਕੰਮ ਕਰਦਾ ਸੀਗੇ ਤੇ ਛੋਲੇ ਕੁਲਚੇ ਦਾ ਕੰਮ ਕਰਦਾ ਸੀ ਕਿੰਨੀ ਉਮਰ ਸੀ ਇਹਦੀ ਜੇਦੀ ਹੋਣੀ ਹੈ 24 24 25 ਸਾਲ ਦੇ ਕਰੀਬ ਬੱਚਾ ਕਿ ਕਰ ਰਹੇ ਨੇ ਇਹ ਕਿਤਲਾ ਮਿਲਦੀ ਹੈ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਜੀ ભગવાન ਦੀ ਮੌਕੇ ਤੇ ਮੌਤ ਹੋ ਗਈ ਆ ਕੀ ਨਾਮ ਅਸਰ ਇਹਦਾ ਅਜੇ ਇੱਕ ਮਾਰਨਾ ਪਤਾ ਲੱਗਾ ਹਾਂਜੀ ਕਿੱਥੇ ਦਾ ਰਹਿਣਾ ਹੁੰਦਾ ਸੀਗੇ ਇਹ ਐਸਬਲੇ ਤੇ ਚੋਹਾਲ ਦਾ ਪਤਾ ਲੱਗਾ ਤੇ ਚੋਹਾਲ ਦਾ ਰਹਿਣ ਵਾਲਾ ਬਾਕੀ ਵੈਰੀਫਾਈ ਕਰ ਰਹੇ ਆ ਅੱਛਾ ਜੀ ਉਹ ਵੀ ਉਹਦੇ ਬਾਅਦ ਦੱਸਣ ਦੇ ਬਿਆਨ سامنے ਆਊਗਾ ਕਿ ਨਾ ਹੋ ਐਕਸੀਡੈਂਟ ਪਤਾ ਕੁਝ ਨਹੀਂ ਲੈ ਤੱਕ ਗੱਡੀ ਦੇ ਬਾਰੇ ਕੋਈ ਪਤਾ ਨਹੀਂ ਦਾ ਨਾਮ ਨੂੰ ਵੀ طلع ਉਹ ਵੈਰੀਫਾਈ ਕਰਾਂਗੇ ਜੋ ਵੀ ਤੱਕ سامنے ਆਉਣਗੇ ਉਹਨਾਂ ਬਾਰੇ ਫੋਨ ਆਇਆ ਹਾਂ ਬੋਲਦੇ ਐਕਸੀਡੈਂਟ ਹੋ ਗਿਆ ਫਿਰ ਮੈਂ ਪੰਜਾਬ ਦੇ